ਕਿਉਂਕਿ ਹਰ ਇੱਕ ਜੀਵ ਦੇ ਅੰਦਰ ਐਸਾ ਖਿਆਲ ਜਿਹੜਾ ਪੈਦਾ ਹੁੰਦਾ ਹੈ ਕਿ ਮੇਰਾ ਸੁਰਗਾਂ ਦੇ ਵਿੱਚ ਵਾਸਾ ਹੋ ਜਾਵੇ, ਮੈਨੂੰ ਸਵਰਗ ਮਿਲ ਜਾਵੇ। ਪਰ ਭਾਗਾਂ ਵਾਲਿਓ, ਜਿਹੜਾ ਸਵਰਗ ਹੈ ਇਸ ਦੇ ਵਿੱਚੋਂ ਵੀ ਫਿਰ ਇਸ ਜੀਵ ਨੂੰ ਸੰਸਾਰ ਤੇ ਆਉਣਾ ਪੈਂਦਾ ਹੈ। ਤੇ ਬਾਬਾ ਕਬੀਰ ਸਾਹਿਬ ਦਾ ਬਹੁਤ ਪਿਆਰਾ ਵਚਨ ਕਰਦੇ ਨੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਕਹਿੰਦੇ ਨਾ ਮੈਨੂੰ ਸੁਰਗ ਦੀ ਆਸ ਹੈ, ਨਾ ਕੋਈ ਨਰਕਾਂ ਦਾ ਡਰ ਹੈ। ਕਹਿੰਦੇ ਨੇ ਜਦੋਂ ਤੋਂ ਮੇਰੇ ਮੈਂ ਆਪਣੇ ਗੁਰੂ ਦੇ ਚਰਨ ਕਮਲਾਂ ਦਾ ਆਸਰਾ ਪਕੜਿਆ, ਜੇਕਰ ਗੁਰੂ ਦੇ ਚਰਨ ਕਮਲਾਂ ਦਾ ਆਸਰਾ ਕਿਤੇ ਮਿਲ ਜਾਏ ਤੇ ਭਾਗਾਂ ਵਾਲਿਓ ਨਰਕ ਤੇ ਸੁਰਗ ਕਿਹੜੀ ਗੱਲਾਂ ਚੋਂ ਗੱਲ ਹੈ। ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਅਰ ਆਦ। ਕਹਿੰਦੇ ਚਰਨ ਕਮਲਾਂ ਦੀ ਜਿਹੜੀ ਮੌਜ ਹੈ ਉਹ ਇੱਕ ਪਰਮਾਤਮਾ ਦੇ ਗੁਰੂ ਦੇ ਚਰਨ ਕਮਲਾਂ ਦੀ ਮੌਜ ਦਾ ਇੱਕ ਵੱਖਰਾ ਹੀ ਨਜ਼ਾਰਾ ਹੈ। ਕਹਿੰਦੇ ਨੇ ਬਾਬਾ ਕਬੀਰ ਸਾਹਿਬ ਜੋ ਸਮਝਾਣਾ ਕਰਦੇ ਨੇ, ਜੋ ਬਾਬਾ ਨਾਮਦੇਵ ਜੀ ਦਾ ਇਹ ਸ਼ਬਦ ਹੈ ਕਿ ਮੈਂ ਐਸੀ ਦਵਾਈ ਸੱਚੇ ਪਾਤਸ਼ਾਹ ਮੈਨੂੰ ਦੇ ਕਿ ਮੇਰੇ ਮਨ ਦੇ ਵਿੱਚ ਕੋਈ ਸੁਰਗ ਦੀ ਆਸ ਹੀ ਨਾ ਰਵੇ ਕਿ ਮੈਂ ਸਵਰਗਾਂ ਨੂੰ ਜਾਣਾ। ਇਹ ਆਸ ਨਹੀਂ ਆਪਾਂ ਕਰਨੀ। ਚਲੋ ਆਪਾਂ ਸ਼ਬਦ ਵੀ ਪੜ੍ਹਾਂਗੇ, ਅੱਗੇ ਹੋਰ ਜਾ ਕੇ ਸ਼ਬਦ ਪਤਾ ਲੱਗ ਜਾਏਗਾ ਸਾਨੂੰ। ਇਸ ਕਰਕੇ ਕਿਉਂਕਿ ਜਦੋਂ ਸਤਿਗੁਰੂ ਦੀ ਕਿਰਪਾ ਵਰਤਦੀ ਹੈ ਤੇ ਫਿਰ ਸੁਰਗਾਂ ਦੀ ਲਾਲਸਾ ਅਤੇ ਨਰਕਾਂ ਦੇ ਜਿਹੜਾ ਨਰਕ ਦਾ ਡਰ ਹੈ ਜੋ ਸਾਡੇ ਅੰਦਰ ਰਹਿੰਦਾ ਹੈ ਕਿ ਕਿਤੇ ਸਾਨੂੰ ਨਰਕਾਂ ਦੇ ਵਿੱਚ ਨਾ ਪਾ ਦਿੱਤਾ ਜਾਵੇ। ਕਹਿੰਦੇ ਨੇ ਜੋ ਨਾ ਤੇ ਫਿਰ ਸੁਰਗ ਦੀ ਕੋਈ ਲਾਲਸਾ ਰਹਿੰਦੀ ਹੈ ਜਦੋਂ ਗੁਰੂ ਕਿਰਪਾ ਕਰ ਦਿੰਦਾ ਹੈ, ਤੇ ਨਾ ਨਰਕਾਂ ਦਾ ਡਰ ਤੇ ਨਾ ਨਰਕ ਵਿੱਚ ਜਾਣ ਦਾ ਡਰ ਰਹਿੰਦਾ ਹੈ। ਕਿਉਂਕਿ ਸਤਿਗੁਰੂ ਪਰਮਾਤਮਾ ਦੇ ਸੋਹਣੇ ਚਰਨਾਂ ਕਮਲਾਂ ਦੀ ਯਾਦ ਦੇ ਹੁਲਾਰੇ ਬਖਸ਼ ਦਿੰਦਾ ਹੈ। ਸਤਿਗੁਰੂ ਜਿਹੜਾ ਹੈ ਉਸਨੇ ਸਾਨੂੰ ਪਰਮਾਤਮਾ ਦੇ ਸੋਹਣੇ ਚਰਨ ਕਮਲਾਂ ਦੇ ਹੁਲਾਰਿਆਂ ਦੇ ਨਾਲ ਜੋੜ ਦੇਣਾ ਹੈ। ਤੇ ਭਾਗਾਂ ਵਾਲਿਓ, ਜਿਸ ਦੇ ਨਾਲ ਕਿਸੇ ਵੀ ਚੀਜ਼ ਦੀ ਇੱਛਾ ਨਹੀਂ ਰਹਿੰਦੀ, ਜਿਹੜਾ ਡਰ ਹੈ ਇਸ ਜੀਵ ਦਾ ਖਤਮ ਹੋ ਜਾਂਦਾ ਹੈ। ਤੇ ਇਸ ਕਰਕੇ ਕੇਵਲ ਤੇ ਕੇਵਲ ਅਸੀਂ ਗੁਰੂ ਦੇ ਸੋਹਣੇ ਚਰਨਾਂ ਦੇ ਨਾਲ ਜੁੜਨਾ ਹੈ, ਗੁਰੂ ਦੇ ਉਪਦੇਸ਼ ਤੇ ਚੱਲਣਾ ਹੈ, ਤਾਂ ਕਿ ਸਾਨੂੰ ਸੁਰਗ ਦੀ ਕੋਈ ਆਸ ਨਾ ਰਵੇ। ਸੁਰਗ ਨੂੰ ਮਨ ਨਾ ਸਾਡਾ ਕਰੇ ਕਿ ਸੁਰਗਾਂ ਦੇ ਵਿੱਚ ਸਾਡਾ ਵਾਸਾ ਹੋ ਜੇ ਤੇ ਨਰਕਾਂ ਦਾ ਡਰ ਖਤਮ ਹੋ ਜਾਏ। ਇਹ ਉਦੋਂ ਅਵਸਥਾ ਬਣਦੀ ਹੈ ਜਦੋਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਸੋਹਣੇ ਚਰਨ ਕਮਲਾਂ ਦੇ ਹੁਲਾਰੇ ਸਤਿਗੁਰੂ ਬਖਸ਼ ਦਿੰਦਾ ਹੈ। ਤੇ ਭਾਗਾਂ ਵਾਲੇ, ਇਸ ਕਰਕੇ ਬਾਬਾ ਨਾਮਦੇਵ ਜੀ।